ਜੋ ਮੰਤਰੀ ਮੰਡਲ 'ਚ ਅਦਲਾ ਬਦਲੀ ਹੋਈ, ਇਹਦੇ ਕਈ ਮਾਇਨੇ ਨੇ, ਕਿਉਂਕਿ ਢਾਈ ਸਾਲ ਸਰਕਾਰ ਦੇ ਹੋ ਗਏ ਆ, ਢਾਈ ਸਾਲ ਰਹਿ ਗਏ ਆ। ਸੋ ਇੱਕ ਤਰੀਕੇ ਨਾਲ ਸਰਕਾਰ ਦੀ ਕਾਰਗੁਜ਼ਾਰੀ 'ਚ ਬਿਹਤਰੀ ਲਿਆਉਣੀ ਮੁੱਖ ਮੰਤਰੀ ਦੀ ਮਜਬੂਰੀ ਵੀ ਸੀ ਤੇ ਦੋ ਤਿੰਨ ਮੰਤਰੀ ਤੇ ਵੈਸੇ ਵੀ ਵਿਵਾਦਾਂ ਦੇ ਘੇਰੇ 'ਚ ਸਨ, ਜਿਵੇਂ ਬਲਕਾਰ ਸਿੰਘ ਦੇ ਖਿਲਾਫ ਇੱਕ ਵੀਡੀਓ ਆ ਗਈ ਸੀ, ਉਹਦੇ ਕਰਕੇ ਉਹਨਾਂ ਦੀ ਬਦਨਾਮੀ ਤੇ ਹੋਈ ਹੋਈ, ਨਾਲ ਸਰਕਾਰ ਦੀ ਵੀ ਬਦਨਾਮੀ ਹੋਈ। ਅਨਮੋਲ ਗਗਨ ਮਾਨ ਬਾਰੇ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਰਿਵਾਰ ਦੇ ਉੱਪਰ ਭ੍ਰਿਸ਼ਟਾਚਾਰ ਦੇ ਕਾਫੀ ਆਰੋਪ ਲੱਗ ਰਹੇ ਸਨ। ਅਖੀਰ ਉਹਨਾਂ ਨੂੰ ਖੁਦ ਇੱਕ ਵੀਡੀਓ 'ਚ ਆ ਕੇ ਕਹਿਣਾ ਪਿਆ ਕਿ ਕੁਝ ਲੋਕੀ ਮੇਰੇ ਪਰਿਵਾਰ ਦਾ ਨਾਮ ਵਰਤ ਕੇ ਜਾਂ ਮੇਰਾ ਨਾਮ ਵਰਤ ਕੇ ਪੈਸੇ ਲੈਂਦੇ ਨੇ, ਉਹਨਾਂ ਨੂੰ ਐਂਟਰਟੇਨ ਨਾ ਕਰਿਓ। ਉੱਥੋਂ ਇਹ ਵੀ ਲੱਗਾ ਕੁਝ ਲੋਕਾਂ ਨੂੰ ਹੋਇਆ ਵੀ ਇਹ ਵਾਕਈ ਉਹਨਾਂ ਨੇ ਪੁਸ਼ਟੀ ਕਰਤੀ ਵੀ ਇਹ ਸਭ ਕੁਝ ਚੱਲ ਰਿਹਾ ਸੀ ਉਹਨਾਂ ਦੇ ਹਲਕੇ ਦੇ ਵਿੱਚ। ਉਹ 'ਚ ਕੀ ਸੱਚਾਈ ਆ ਕੀ ਨਹੀਂ, ਇਹਦੇ ਬਾਰੇ ਖੈਰ ਮੈਂ ਨਹੀਂ ਕੁਝ ਕਹਿ ਸਕਦਾ, ਪਰ ਇਹ ਗੱਲ ਸਹੀ ਆ ਕਿ ਜੇ ਇਹ ਮੰਤਰੀ ਡ੍ਰੌਪ ਕਰਨੇ ਸੀ ਤੇ ਫਿਰ ਲਾਲਚੰਦ ਕਟਾਰੂਚੱਕ ਨੂੰ ਕਿਉਂ ਨਹੀਂ ਡ੍ਰੌਪ ਕੀਤਾ, ਜਿਹਦੇ ਤੇ ਬੜੇ ਸੀਰੀਅਸ ਗੰਭੀਰ ਨੈਤਿਕਤਾ ਦੇ ਆਰੋਪ ਲੱਗੇ ਸਨ, ਉਹਨਾਂ ਨੂੰ ਡ੍ਰੌਪ ਕਿਉਂ ਨਹੀਂ ਕੀਤਾ ਗਿਆ। ਬਾਕੀ ਇਹਦੇ 'ਚ ਲੁਧਿਆਣੇ ਨੂੰ ਨੁਮਾਇੰਦਗੀ ਮਿਲ ਗਈ ਆ, ਬਣੀਆਂ ਕਮਿਊਨਿਟੀ ਨੂੰ ਨੁਮਾਇੰਦਗੀ ਮਿਲ ਗਈ ਆ, ਇਹ ਸਭ ਕੁਝ ਬਹੁਤ ਵਧੀਆ ਵਾ। ਪਰ ਜਿਹੜਾ ਵੱਡਾ ਸਵਾਲ ਆ ਕਿ ਸਿਸਟਮ ਦੇ ਵਿੱਚ ਵਾਕਈ ਬਿਹਤਰੀ ਆ ਸਕੂਗੀ? ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ, ਮੈਨੂੰ ਵੀ ਲੱਗਦਾ ਵਾ ਕਿ ਸਿਸਟਮ ਦੇ ਵਿੱਚ ਬਿਹਤਰੀ ਨਹੀਂ ਆ ਸਕਣੀ। ਸੀਨੀਅਰਿਟੀ ਨੂੰ ਬਿਲਕੁਲ ਇਗਨੋਰ ਕੀਤਾ ਗਿਆ ਵਾ। ਦੋ ਵਾਰੀ ਦੇ ਬਹੁਤ ਸਾਰੇ ਐਮਐਲਏ ਬਣੇ ਨੇ ਜਿਨ੍ਹਾਂ ਦਾ ਐਕਸਪੀਰੀਅੰਸ ਆ, ਉਹਨਾਂ ਨੂੰ ਜਿਹੜੇ ਪਹਿਲੋਂ ਬਣਾਤੇ ਬਣਾਤੇ ਉਸ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਹੱਥ ਨਹੀਂ ਲਾਇਆ ਗਿਆ। ਨਵੇਂ ਬੰਦਿਆਂ ਨੂੰ ਟਰਾਈ ਕਰਨ ਦੀ ਕੋਸ਼ਿਸ਼ ਆ। ਮੈਰਿਟ ਨੂੰ, ਜਿਵੇਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਚਾਂਸ ਦੇਣਾ ਚਾਹੀਦਾ ਸੀ, ਮੈਰਿਟ ਨੂੰ ਇਗਨੋਰ ਕੀਤਾ ਗਿਆ। ਔਰ ਦਿੱਲੀ ਦੇ ਕਹਿਣ ਦੇ ਉੱਤੇ ਇੰਜ ਲੱਗ ਰਿਹਾ ਵਾ ਦਿੱਲੀ ਦੇ ਵਿੱਚ ਜਾ ਕੇ ਲਿਸਟ ਫਾਈਨਲਾਈਜ਼ ਹੋਈ ਆ। ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ ਜੀ, ਪੰਜਾਬ ਮੇਰੀ ਸਟੇਟ ਆ ਔਰ ਮੈਂ ਡਿਸਾਈਡ ਕਰੂੰਗਾ ਕੌਣ ਮੰਤਰੀ ਬਣੂਗਾ ਕੌਣ ਨਹੀਂ ਮੰਤਰੀ ਬਣੂਗਾ। ਜੇ ਐਮਐਲਏ ਉਹਨਾਂ ਦੇ ਨਾਲ ਹੋਣ ਤੇ ਕਿਸੇ ਦੀ ਜ਼ਰੂਰਤ ਨਹੀਂ ਕਿ ਉਹਨਾਂ ਨੂੰ ਹਟਾ ਸਕੇ। ਸੋ ਇਹ ਕਿਉਂ ਜਾਂਦੇ ਦਿੱਲੀ ਦੁਬਾਰਾ ਦੁਬਾਰਾ? ਮੇਰੇ ਖਿਆਲ ਸਟੈਂਡ ਲੈਣ ਦੀ ਲੋੜ ਆ। ਅਸੀਂ ਤਾਂ ਹਮੇਸ਼ਾ ਹੀ ਪੰਜਾਬ ਦੀ ਖੁਦਮੁਖਤਿਆਰੀ ਵਾਸਤੇ ਖੜੇ ਸਾਂ, ਅੱਜ ਵੀ ਸਾਡੀ ਫੀਲਿੰਗ ਆ ਕਿ ਖੁਦਮੁਖਤਿਆਰੀ ਵਾਸਤੇ ਹੀ ਖੜੇ ਹੋਣਾ ਚਾਹੀਦਾ ਵਾ। ਬਾਕੀ ਮਹਿਕਮਿਆਂ 'ਚ ਵੀ ਜਿਹੜੀ ਫੇਰ ਬਦਲ ਹੋਈ ਆ, ਮੇਰਾ ਨਹੀਂ ਖਿਆਲ ਉਹਦਾ ਕੋਈ ਫਾਇਦਾ ਹੋਣਾ। ਜਿਹੜੇ ਵਾਕਈ ਕਾਬਿਲ ਹੈ ਮੰਤਰੀ, ਇੱਕ ਦੋ ਮੰਤਰੀ ਵਾਕਈ ਕਾਬਿਲ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਕਿਤੇ ਇਹ ਨਾ ਹੋਵੇ ਕਿ ਉਹਨਾਂ ਨੂੰ ਟਾਰਗੇਟ ਕਰਤਾ ਜਾਵੇ, ਉਹਨਾਂ ਨੂੰ ਪ੍ਰਮੁੱਖਤਾ ਦੇਣੀ ਚਾਹੀਦੀ ਸੀ। ਔਰ ਇਹ ਜੋ ਕੀਤਾ ਗਿਆ ਵਾ ਇਹ ਸਿਰਫ ਫਿਲ ਇਨ ਦੀ ਬਲੈਂਕਸ ਆ ਕਿ ਆਹ ਮਹਿਕਮੇ ਇਹਨਾਂ ਕੋਲ ਸੀ ਉਹ ਹਟਾਤੇ, ਨਵੇਂ ਮੰਤਰੀਆਂ ਨੂੰ ਉਹੀ ਮਹਿਕਮੇ ਦੇ ਦਿੱਤੇ, ਕੀ ਫਰਕ ਪੈਣਾ ਉਹਦੇ ਨਾਲ? ਸੋ ਕਹਿਣ ਦਾ ਮਤਲਬ ਇਹ ਆ ਕਿ ਇੱਕ ਬਹੁਤ ਵੱਡੇ ਪੱਧਰ ਤੇ ਤਬਦੀਲੀ ਲਿਆਉਣ ਦੀ ਲੋੜ ਆ ਔਰ ਮੁੱਖ ਮੰਤਰੀ ਦੇ ਸੈਕਟਰੀਏਟ ਦੇ ਵਿੱਚ ਤਬਦੀਲੀ ਲਿਆਉਣ ਦੀ ਲੋੜ ਆ। ਸਿਰਫ ਓਐਸਡੀ ਹਟਾਉਣ ਨਾਲ ਨਹੀਂ, ਮੇਰੇ ਖਿਆਲ ਇੱਕ ਇਮੇਜ makeover, ਮੁੱਖ ਮੰਤਰੀ ਦੀ ਨਹੀਂ, ਸਿਰਫ ਸੀਐਮ ਸੈਕਟਰੀਏਟ ਦੀ ਨਹੀਂ, ਸਾਰੀ ਸਰਕਾਰ ਦੀ ਇਮੇਜ makeover ਦੀ ਲੋੜ ਆ ਜੇ ਵਾਕਈ ਤੁਸੀਂ ਅਗਲੇ ਢਾਈ ਸਾਲ ਦੇ ਵਿੱਚ ਪਰਫਾਰਮ ਕਰਨਾ ਵਾ।